ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਹੈ ਕਿ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਡਿਊਟੀਆਂ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ, ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ, ਕਿਉਂਕਿ ਜਿਹੜਾ ਮੌਸਮ ਹੈ ਹੁਣ, ਮਤਲਬ ਵੈਦਰ, ਠੀਕ ਹੈ, ਉਹ ਵਿੰਟਰ ਦਾ ਖਤਮ ਹੋਣ ਜਾ ਰਿਹਾ ਤੇ ਗਰਮੀਆਂ ਦਾ ਸ਼ੁਰੂ ਹੋਣ ਜਾ ਰਿਹਾ ਹੈ ਨਾ, ਠੀਕ ਹੈ। ਉਹ ਖਤਮ ਹੋਣ ਲੱਗਾ ਤੇ ਇਹ ਸ਼ੁਰੂ ਹੋਣ ਲੱਗਾ। ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜਿਹੜਾ ਮੌਸਮ ਉਹ ਬਦਲ ਗਿਆ, ਦਿਨ ਵੱਡੇ ਹੋ ਗਏ ਆ। ਤੇ ਕਾਫੀ ਸਾਰੇ ਮੈਨੂੰ ਮਤਲਬ ਕਿ ਸਟੂਡੈਂਟ ਪੁੱਛ ਰਹੇ ਸੀ ਵੀ ਵਰਦੀ ਗਰਮੀ ਵਾਲੀ ਸਵਾ ਲਈਏ। ਮੈਂ ਕਿਹਾ ਹਾਂਜੀ, ਜ਼ਰੂਰ ਸਵਾ ਲਓ। ਤੇ ਕਿਉਂਕਿ ਜਿਹੜਾ ਆਪਣਾ ਨੋਟੀਫਿਕੇਸ਼ਨ DGP ਸਾਹਿਬ ਵੱਲੋਂ ਆਉਂਦਾ, ਠੀਕ ਆ, ਉਹ ਕਰੀਬ ਮਾਰਚ ਦੇ ਐਂਡ ਤੱਕ ਜਾਂ ਅਪ੍ਰੈਲ ਦੇ ਫਸਟ ਵੀਕ ਤੱਕ ਆਉਂਦਾ ਹੁੰਦਾ। ਫਿਲਹਾਲ ਹਜੇ ਮਹੀਨਾ ਸਵਾ ਮਹੀਨਾ ਵਰਦੀਆਂ ਪੈਣਗੀਆਂ ਤੇ ਉਹ ਤੁਸੀਂ ਆਪਣੀਆਂ ਜਿਹੜੀਆਂ ਠੰਡੀਆਂ ਵਰਦੀਆਂ, ਠੀਕ ਆ, ਮਤਲਬ ਜਿਹੜੀਆਂ ਗਰਮੀ ਦੇ ਮੌਸਮ ਵਿੱਚ ਵਰਦੀਆਂ ਪੈਂਦੀਆਂ, ਜਿਹੜੀਆਂ ਸਾਰੀਆਂ ਸੇਮ ਹੁੰਦੀਆਂ, ਕਿਉਂਕਿ ਹੁਣ ਤਾਂ ਆਪਣੀ ਸ਼ਰਟ ਹੋਰ ਆ ਤੇ ਪੈਂਟ ਦਾ ਕੱਪੜਾ ਖਾਕੀ ਆ, ਠੀਕ ਆ, ਤੇ ਜਿਹੜਾ ਗਰਮੀ ਵਾਲੀ ਵਰਦੀ ਹੁੰਦੀ ਆ ਉਹ ਸਾਰੀ ਸੇਮ ਹੀ ਹੁੰਦੀ ਆ। ਤੇ ਆਪਣੀ ਜਿਹੜੀਆਂ ਵਰਦੀਆਂ ਉਹ ਸਵਾ ਲਓ। ਤੇ ਹੋਰ ਮੈਨੂੰ ਕਾਫੀ ਜਿਹੜੇ ਕੁਐਸਚਨ ਬੱਚੇ ਪੁੱਛਦੇ ਰਹਿੰਦੇ ਨੇ। ਅੱਜ ਹੀ ਮੈਨੂੰ ਮਤਲਬ ਕਿ ਇੱਕ 2024 ਵਾਲਾ ਕੈਂਡੀਡੇਟ ਆ, ਠੀਕ ਹੈ, ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਸਾਡੀ ਸੈਲਰੀ ਕਦੋਂ ਆਊਗੀ, ਕਿਉਂਕਿ ਹਜੇ ਤੱਕ ਸੈਲਰੀ ਤੁਹਾਡੀ ਆਈ ਨਹੀਂ, ਕਿਉਂਕਿ ਤੁਹਾਨੂੰ ਹਜੇ ਭਰਤੀ ਹੋਏ ਨੂੰ ਕਰੀਬ ਕਰੀਬ ਮਹੀਨਾ ਕੁ ਹੋਇਆ ਹੈ ਨਾ। ਤੇ ਚਲੋ ਜੁਆਇਨਿੰਗ ਲੈਟਰ ਬੇਸ਼ੱਕ ਤੁਹਾਨੂੰ ਮਤਲਬ ਮਿਲ ਗਏ ਸੀਗੇ, 11 ਤਰੀਕ ਨੂੰ ਮਿਲ ਗਏ ਸੀਗੇ, ਬਟ ਕਈਆਂ ਨੇ ਜੁਆਇਨ ਮਹੀਨੇ ਬਾਅਦ ਕੀਤਾ, ਠੀਕ ਹੈ, ਜਾਂ ਕਈਆਂ ਦੀ ਵੈਸੇ ਹੀ ਜੁਆਇਨਿੰਗ ਲੇਟ ਹੋਈ ਆ। ਤਾਂ ਹਰੇਕ ਦੀ ਜੁਆਇਨਿੰਗ ਡੇਟ ਅਲੱਗ-ਅਲੱਗ ਆ ਔਰ ਜਿਹੜੇ ਸਾਰਿਆਂ ਦੇ ਡਾਕੂਮੈਂਟੇਸ਼ਨ ਆ ਉਹ ਥੋੜ੍ਹਾ ਸਮਾਂ ਲੱਗਿਆ ਨਾ, ਕਿਸੇ ਦਾ ਜਿੱਦਾਂ ID card late ਬਣੇ ਆ ਜਾਂ IHRMS ID late ਬਣੀ ਆ ਜਾਂ ਹੋਰ ਮਤਲਬ ਜਿੱਦਾਂ ਕਹਿ ਦਈਏ ਕਿਹੜੇ ਕਾਫੀ ਫਾਰਮੈਲਿਟੀਜ਼ ਹੁੰਦੀਆਂ ਉਹ ਲੇਟ ਹੈ ਨਾ ਹੋਈਆਂ। ਜਿੱਦਾਂ ਜਿੱਦਾਂ ਤੁਹਾਡੀ ਜੁਆਇਨਿੰਗ ਹੋਈ ਆ ਉੱਦਾਂ ਉੱਦਾਂ ਹੋਈਆਂ। ਤੇ ਇਹ ਚੀਜ਼ ਮੈਂ ਸ਼ਾਇਦ ਤੁਹਾਨੂੰ ਪਹਿਲਾਂ ਵੀ ਸੈਲਰੀ ਬਾਰੇ ਦੱਸਿਆ ਸੀਗਾ ਕਿ ਸੈਲਰੀ ਜਦੋਂ ਆਪਣੀ ਆਉਂਦੀ ਆ ਉਹ ਕਰੀਬ ਕਰੀਬ 2.5 ਤੋਂ 3 ਮਹੀਨੇ ਲੱਗ ਜਾਂਦੇ, ਕਈ ਵਾਰੀ 3 ਮਹੀਨੇ ਤੋਂ ਸਮਾਂ ਜਿਹੜਾ ਵੱਧ ਵੀ ਹੋ ਜਾਂਦਾ। ਤਾਂ ਤੁਹਾਨੂੰ ਤਾਂ ਹਜੇ ਮਹੀਨਾ ਹੀ ਹੋਇਆ, ਤਾਂ ਤੁਸੀਂ ਹੱਦ ਲਾ ਕੇ ਚੱਲੋ ਮਾਰਚ ਤੇ ਅਪ੍ਰੈਲ, ਅਪ੍ਰੈਲ ਤੱਕ ਮਿਲ ਜੇ ਤਾਂ ਬਾਹਲੀ ਵਧੀਆ ਗੱਲ ਆ, ਠੀਕ ਆ, ਤੇ ਨਹੀਂ ਤਾਂ ਫਿਰ ਮਈ ਤੱਕ ਗੱਲ ਜਾਊਗੀ, ਹਨਾ। ਤੇ ਡਿਪੈਂਡ ਕਰਦਾ ਵੀ ਤੁਹਾਨੂੰ ਮਤਲਬ ਕਿ ਜਿਹੜੀ ਹੈਗੀ ਤੁਹਾਡੇ ਡਾਕੂਮੈਂਟੇਸ਼ਨ ਕਦੋਂ ਪੂਰੀਆਂ ਹੁੰਦੀਆਂ ਤੇ ਤੁਹਾਡਾ ਜਿਹੜਾ ਮੇਨ PRAN Card ਕਦੋਂ ਬਣਦਾ। ਤੇ PRAN Card ਬਾਰੇ ਅੱਜ ਮੈਨੂੰ ਜਿਹੜਾ ਪੁੱਛਿਆ ਗਿਆ ਸੀਗਾ ਕਿ ਵੀ ਅਸੀਂ ਸਾਰਾ ਕੁਝ, ਸਾਡਾ ID card ਵੀ ਬਣ ਗਿਆ, IHRMS ID ਵੀ ਬਣ ਗਈ ਆ, ਸਭ ਕੁਝ ਸਾਡਾ ਹੋ ਗਿਆ ਕੰਪਲੀਟ, ਤੇ ਸੈਲਰੀ ਮਤਲਬ ਸਾਡੀ ਨਹੀਂ, ਮਤਲਬ ਸੈਲਰੀ ਕਦੋਂ ਆਊਗੀ, ਹਨਾ। ਤਾਂ ਸੈਲਰੀ ਦਾ ਫਿਰ PRAN Card ਜਦੋਂ ਬਣੂਗਾ, PRAN Card ਤੁਹਾਡਾ ਤੁਹਾਡੀ ਆਪਣੇ ਅਕਾਊਂਟ ਦੇ ਨਾਲ ਲੱਗੂਗਾ, ਸੈਲਰੀ ਅਕਾਊਂਟ ਦੇ ਨਾਲ। Then ਤੁਹਾਡੀ ਜਿਹੜੀ ਸੈਲਰੀ ਆ ਉਹ ਜਿਹੜੀ 19,900 ਉਹ ਕੱਟ ਕਟਾ ਕੇ ਆਪਣਾ 17,790 ਉਹ ਤੁਹਾਡੇ ਅਕਾਊਂਟ ਵਿੱਚ ਪੈਣੀ ਆ। ਕਿਉਂਕਿ ਜਦੋਂ PRAN Card ਬਣਨਾ, PRAN Card ਦੇ ਨਾਲ ਤੁਹਾਡਾ NPS ਦਾ ਖਾਤਾ ਖੋਲ੍ਹਿਆ ਜਾਣਾ, ਠੀਕ ਹੈ, ਨੈਸ਼ਨਲ ਪੈਨਸ਼ਨ ਸਕੀਮ। ਤੇ ਉਹਦੇ ਬਾਰੇ ਵੀ ਆਪਾਂ ਇੱਕ ਸਪੈਸ਼ਲ ਵੀਡੀਓ ਬਣਾ ਲਾਂਗੇ, ਜੇ ਤੁਹਾਨੂੰ ਮਤਲਬ ਨਹੀਂ ਪਤਾ ਇਸ ਚੀਜ਼ ਬਾਰੇ ਤਾਂ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦੂੰਗਾ, ਠੀਕ ਹੈ। ਫਿਲਹਾਲ ਆਪਾਂ ਜਿਹੜੀ ਗੱਲ ਕਰਨੀ ਆ ਉਹ PRAN Card ਬਾਰੇ ਗੱਲ ਕਰਨੀ ਆ ਵੀ ਜੇ ਤੁਸੀਂ PRAN Card ਨਹੀਂ ਅਪਲਾਈ ਕੀਤਾ ਜਾਂ ਤੁਹਾਨੂੰ ਦੱਸਿਆ ਨਹੀਂ ਗਿਆ ਹਜੇ ਤੱਕ ਵੀ PRAN Card ਅਪਲਾਈ ਕਰ ਦਿਓ, ਤੇ ਜਿਨ੍ਹਾਂ ਨੇ ਬਣਾ ਲਿਆ ਜਾਂ ਮਤਲਬ ਅਪਲਾਈ ਕਰਤਾ, ਠੀਕ ਆ, ਉਹ ਤਾਂ ਚਲੋ ਠੀਕ ਆ, ਵੀਡੀਓ ਸਕਿਪ ਕਰ ਸਕਦੇ ਆ, ਜੇ ਦੇਖਣੀ ਤਾਂ ਦੇਖ ਲਓ।
ਔਰ ਜਿਨ੍ਹਾਂ ਨੇ PRAN Card ਹਜੇ ਅਪਲਾਈ ਨਹੀਂ ਕੀਤਾ ਗਾ ਜਾਂ PRAN Card ਅਪਲਾਈ ਕੀਤਾ ਗਾ, ਉਹਦੀਆਂ ਫਾਰਮੈਲਿਟੀਜ਼ ਹਜੇ ਪੂਰੀਆਂ ਕਰਨੀਆਂ ਰਹਿੰਦੀਆਂ ਜਾਂ ਉਹਦੇ ਨਾਲ ਡਾਕੂਮੈਂਟ ਕੀ ਕੀ ਲੱਗਣੇ ਆ, ਉਹ ਚੀਜ਼ਾਂ ਸਾਰੀਆਂ ਧਿਆਨ ਨਾਲ ਸੁਣ ਲਿਓ। ਤੇ ਅੱਜ ਦਾ ਟੌਪਿਕ ਆਪਣਾ ਮੇਨ ਹੈਗਾ PRAN Card, ਠੀਕ ਆ। ਤੇ ਵੀਡੀਓ ਸਾਰੀ ਦੇਖੋ ਤਾਂ ਕਿ ਤੁਹਾਨੂੰ ਜਿਹੜਾ ਪਤਾ ਲੱਗ ਸਕੇ ਕਿ ਅਸੀਂ ਜਿਹੜਾ ਡਾਕੂਮੈਂਟੇਸ਼ਨ ਉਹ PRAN Card ਲਈ ਕਿਹੜੀ ਕਿਹੜੀ ਕਰਨੀ ਆ। ਤੇ ਬਣੇ ਰਹੋ ਵੀਡੀਓ ਤੋਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ ਤਾਂ ਕਿ ਤੁਹਾਨੂੰ ਜਿਹੜੀ ਪ੍ਰੋਪਰ ਜਾਣਕਾਰੀ ਮਿਲ ਸਕੇ, ਕਿਉਂਕਿ ਚਲੋ ਤੁਹਾਨੂੰ ਕਾਫੀ ਟਾਈਮ ਹੋ ਗਿਆ ਹੁਣ ਮਹਿਕਮੇ ਜੁਆਇਨ ਕੀਤਾ, ਕੁਛ ਕੁਛ ਗੱਲਾਂ ਤੁਹਾਨੂੰ ਪਤਾ ਲੱਗ ਗਈਆਂ ਹੋਣਗੀਆਂ, ਪਰ ਹਜੇ ਤੁਹਾਨੂੰ ਜਿੱਦਾਂ ਕਹਿੰਦੇ ਤੁਸੀਂ ਨਵੇਂ ਹੋ ਤਾਂ ਤੁਸੀਂ ਹਜੇ ਸਿੱਖ ਰਹੇ ਹੋ, ਤਾਂ ਹੌਲੀ ਹੌਲੀ ਇਹ ਚੀਜ਼ਾਂ ਤੁਹਾਡੇ ਪੱਲੇ ਪੈਣਗੀਆਂ, ਠੀਕ ਆ। ਤੇ ਚੈਨਲ ਤੇ ਨਵੇਂ ਤੋਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਇਸੇ ਤਰ੍ਹਾਂ ਹੀ ਆਪਣੇ ਜਿਹੜੇ ਫੀਡਬੈਕਸ ਆ, ਠੀਕ ਆ, ਆਪਣੇ ਕਮੈਂਟ ਆ ਜਾਂ ਆਪਣੇ ਕੁਐਸਚਨ ਉਹ ਰੱਖਦੇ ਰਹੋ ਤਾਂ ਕਿ ਮੈਂ ਤੁਹਾਨੂੰ ਅਗਲੇ ਦਿਨਾਂ ਦੇ ਵਿੱਚ ਉਹ ਜਿਹੜਾ ਸਮੇਂ ਚੋਂ ਸਮਾਂ ਕੱਢ ਕੇ ਜਿਹੜਾ ਵੀਡੀਓ ਬਣਾ ਕੇ ਤੁਹਾਨੂੰ ਮੈਂ ਦੱਸ ਸਕਾਂ, ਠੀਕ ਆ। ਤੇ ਸ਼ੁਰੂ ਕਰਦੇ ਹਾਂ ਫਿਰ ਅੱਜ ਦਾ ਟੌਪਿਕ ਜਿਹੜਾ PRAN Card ਆ। PRAN Card ਦੇ ਵਿੱਚ ਜਿੱਦਾਂ ਕਿ ਨਾ ਜਿਵੇਂ ਆਪਾਂ ਕਹਿ ਦਈਏ ਇੱਕ PAN Card ਹੁੰਦਾ ਆਪਣਾ, ਹਨਾ, ਪਰਮਾਨੈਂਟ ਅਕਾਊਂਟ ਨੰਬਰ ਹੁੰਦਾ, ਠੀਕ ਆ, ਜੋ ਕਿ ਆਪਣਾ ਇਨਕਮ ਟੈਕਸ ਦੇ ਰਿਲੇਟਡ ਜਾਂ ਆਪਣਾ ਜੋ ਵੀ ਮਤਲਬ ਆਪਣੇ ਹੁੰਦੇ ਆ ਹੋਰ ਕੰਮ ਹੁੰਦੇ ਆ ਲਾਈਕ ਫਾਈਨਾਂਸ ਦੇ ਰਿਲੇਟਡ, ਉਹਦੇ ਵਿੱਚ ਆਪਣਾ PAN Card ਕੰਮ ਆਉਂਦਾ। ਬਟ ਜਿਹੜਾ PRAN Card ਹੁੰਦਾ, ਪਰਮਾਨੈਂਟ ਰਿਟਾਇਰਮੈਂਟ ਅਕਾਊਂਟ ਨੰਬਰ, ਠੀਕ ਆ, ਇਹ ਜਿਹੜਾ ਆਪਣਾ ਜਦੋਂ ਆਪਣੀ ਸਰਕਾਰੀ ਸੈਲਰੀ ਆਉਂਦੀ ਹੈ ਨਾ, ਤੇ ਉਹਦੇ ਵਿੱਚੋਂ ਜਿਹੜਾ ਆਪਣੇ ਕੋਈ GPF ਹਨਾ, ਜਾਂ ਪੁਰਾਣੇ ਜਿੱਦਾਂ PF ਕੱਟਿਆ ਜਾਂਦਾ, GPF ਕੱਟਿਆ ਜਾਂਦਾ, ਜਾਂ ਹੋਰ ਕੋਈ ਮਤਲਬ ਆਪਾਂ ਵੱਧ ਪੈਸੇ ਕਟਾਉਂਦੇ ਆ, ਤੇ ਉਹ ਮਤਲਬ ਕਿ ਆਪਣੇ ਜਿਹੜੇ ਆ ਉਹ ਅਕਾਊਂਟ ਦੇ ਵਿੱਚ ਸੇਵ ਹੁੰਦੇ ਰਹਿੰਦੇ ਸੀਗੇ, ਠੀਕ ਆ, ਰਿਟਾਇਰਮੈਂਟ ਲਈ, ਠੀਕ ਆ। ਰਿਟਾਇਰਮੈਂਟ ਅਕਾਊਂਟ ਨੰਬਰ ਮਤਲਬ ਤਾਂ ਹੀ ਕਹਿੰਦੇ ਆ ਇਹਨੂੰ, ਠੀਕ ਆ। ਤੇ ਉਹ ਮਤਲਬ ਕਿ ਜੇ ਆਪਣੀ ਸੈਲਰੀ ਵਾਲਾ ਅਕਾਊਂਟ ਆ, ਠੀਕ ਆ, ਉਹਦੇ ਵਿੱਚੋਂ ਤਾਂ ਹੀ ਕੱਟੇ ਜਾਣਗੇ ਜੇ ਆਪਣਾ PRAN Card ਲੱਗਿਆ ਹੋਊਗਾ। ਜੇਕਰ ਆਪਣੀ ਸੈਲਰੀ ਨਾਲ ਨਹੀਂ ਲੱਗਿਆ ਗਾ ਤਾਂ ਓਨਾ ਚਿਰ ਆਪਣੀ ਪਹਿਲੀ ਗੱਲ ਸੈਲਰੀ ਹੀ ਨਹੀਂ ਆਉਣੀ, ਠੀਕ ਆ ਜੀ। ਤੇ ਇਹ ਚੀਜ਼ ਬਣਾਉਣੀ ਓਨੀ ਜ਼ਿਆਦਾ ਜ਼ਰੂਰੀ ਆ ਕਿ ਜਿੰਨਾ ਚਿਰ ਮਤਲਬ ਜੇ ਤੁਸੀਂ ਸੈਲਰੀ ਜਲਦੀ ਲੈਣਾ ਚਾਹੁੰਦੇ ਹੋ, ਠੀਕ ਹੈ, ਇਹ ਭੱਜ ਨੱਸ ਸਾਰੀ ਆਪ ਕਰਨੀ ਪੈਂਦੀ ਆ, ਠੀਕ ਹੈ। ਜੇ ਤੁਸੀਂ ਕਹੋ ਵੀ ਚਲੋ ਕੋਈ ਗੱਲ ਨਹੀਂ ਮਹਿਕਮਾ ਆਪੇ ਕਰ ਦੂਗਾ, ਮਹਿਕਮੇ ਨੇ ਕੁਛ ਨਹੀਂ ਕਰਨਾ ਗਾ, ਇਹ ਤੁਹਾਨੂੰ ਆਪ ਭੱਜ ਨੱਸ ਕਰਨੀ ਪੈਣੀ ਆ। ਤਾਂ ਉਹਦੇ ਲਈ ਆਪਾਂ ਮੇਨ ਆਪਾਂ ਜਿਹੜੀ ਗੱਲ ਕਰਨੀ ਹੈਗੀ, ਜਿੱਦਾਂ ਕਿ ਮੈਂ ਕੁਝ ਡਾਕੂਮੈਂਟ ਜਿੱਦਾਂ ਹੋ ਸਕਦਾ ਤੁਹਾਨੂੰ ਦੱਸਤਾ ਹੋਵੇ, ਪਰ ਮੈਂ ਫਿਰ ਵੀ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹਦੇ ਲਈ ਆਪਾਂ ਨੂੰ ਇੱਕ ID card ਆਪਣਾ ਜਿਹੜਾ ਪੰਜਾਬ ਪੁਲਿਸ ਦਾ I card ਆ, ਆਧਾਰ ਕਾਰਡ ਆਪਣਾ, ਠੀਕ ਆ, PAN Card ਹੋ ਗਿਆ, ਪਲੱਸ ਆਪਣਾ ਜੁਆਇਨਿੰਗ ਲੈਟਰ ਜਿਹੜਾ ਤੁਹਾਨੂੰ ਉਸ ਦਿਨ ਦਿੱਤਾ ਸੀ ਨਾ ਜੁਆਇਨਿੰਗ ਲੈਟਰ, ਉਹਦੀ ਫੋਟੋ ਕਾਪੀ ਹੋ ਗਈ, ਇੱਕ ਨਕਲ ਰਪਟ। ਹੁਣ ਤੁਸੀਂ ਕੋਈ ਨਕਲ ਰਪਟ ਕੀ ਹੁੰਦੀ ਹੈ, ਚਲੋ ਕਈਆਂ ਨੂੰ ਤਾਂ ਪਤਾ ਲੱਗ ਗਿਆ ਹੋਊਗਾ ਔਰ ਕਈਆਂ ਲਈ ਇਹ ਸ਼ਬਦ ਬੜਾ ਨਵਾਂ ਹੋਊਗਾ। ਨਕਲ ਰਪਟ ਉਹ ਹੁੰਦੀ ਹੈ ਕਿ ਜਿਸ ਦਿਨ ਤੁਹਾਡੀ ਫਸਟ ਡੇ ਆਮਦ ਪਈ ਸੀ ਨਾ, ਤੁਹਾਡੀ ਹਾਜ਼ਰੀ ਪੁਲਿਸ ਲਾਈਨ ਦੇ ਵਿੱਚ ਪਈ ਸੀ ਜਾਂ ਤੁਹਾਡੀ ਬਟਾਲੀਅਨ ਦੇ ਵਿੱਚ ਪਈ ਸੀਗੀ, ਤਾਂ ਉਹਦਾ ਮਤਲਬ ਕਿ ਉਹਦੀ ਜਿਹੜੀ ਨਕਲ ਆ ਉਹਦੀ ਫੋਟੋ ਕਾਪੀ ਹੈ ਨਾ, ਰਪਟ ਜਿਹੜੀ ਮਤਲਬ ਤੁਹਾਡੀ ਰਿਪੋਰਟ ਫਸਟ ਰਿਪੋਰਟ ਸੀ ਨਾ, ਆਪਾਂ ਮਹਿਕਮੇ 'ਚ ਰਪਟ ਕਹਿ ਦਿੰਦੇ ਆ, ਤਾਂ ਉਹਦੀ ਨਕਲ ਚਾਹੀਦੀ, ਮਤਲਬ ਨਕਲ ਰਪਟ ਚਾਹੀਦੀ ਆ ਉਹਦਾ, ਮਤਲਬ ਕਿ ਸਾਰਾ ਜਿਹੜਾ ਤੁਸੀਂ ਜੁਆਇਨ ਕੀਤਾ ਵੀ ਇੰਨੀ ਤਰੀਕ ਨੂੰ ਆਹ ਬੱਚੇ ਨੇ, ਕਿਉਂਕਿ ਜੁਆਇਨਿੰਗ ਲੈਟਰ ਤਾਂ ਚਲੋ ਨਾਲ ਲੱਗ ਗਿਆ, ਜੁਆਇਨਿੰਗ ਲੈਟਰ ਤੁਹਾਨੂੰ ਮਿਲ ਗਈ 11 ਤਰੀਕ ਨੂੰ, ਹਨਾ, ਪਰ ਤੁਸੀਂ ਜੁਆਇਨ ਕਿਸ ਦਿਨ ਕੀਤਾ, ਠੀਕ ਆ, ਉਹ ਰਿਪੋਰਟ ਦੀ ਜਿਹੜੀ ਕਾਪੀ ਹੈਗੀ ਤੁਸੀਂ ਉਹ ਨਾਲ ਲਾਉਣੀ ਆ ਵੀ ਮਤਲਬ ਉਹਦੇ ਵਿੱਚ ਥੋੜਾ ਸਾਰਾ ਬਾਇਓਡਾਟਾ ਲਿਖਿਆ ਹੋਊਗਾ। ਨਕਲ ਰਪਟ ਬਾਰੇ ਮੈਂ ਇੰਨੀ ਜਾਣਕਾਰੀ ਹੀ ਦੇਊਂਗਾ।
ਉਹ ਨਕਲ ਰਪਟ ਤੁਹਾਨੂੰ ਪੁਲਿਸ ਲਾਈਨ ਦਾ ਮੁਨਸ਼ੀ ਦੇਊਗਾ ਜਾਂ ਜਿਹੜਾ ਆਪਣਾ ਬਟਾਲੀਅਨ ਦੇ ਵਿੱਚ ਜਿਹੜਾ ਤੁਹਾਡਾ ਮੁੱਖ ਮੁਨਸ਼ੀ ਹੁੰਦਾ, ਉਹ ਦੇਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਡਰਾਈਵਿੰਗ ਲਾਇਸੈਂਸ, ਵੋਟਰ ਕਾਰਡ ਜਾਂ ਪਾਸਪੋਰਟ, ਤਿੰਨਾਂ ਚੋਂ ਇੱਕ ਜਿਹੜਾ ਮਰਜ਼ੀ ਲਾ ਦਿਓ। ਫਿਰ HDFC account, ਜਿਹੜਾ ਤੁਹਾਡਾ ਮੇਨ ਅਕਾਊਂਟ ਆ, ਕਿਉਂਕਿ ਅਕਾਊਂਟ ਦੇ ਨਾਲ ਹੀ PRAN Card ਤੁਹਾਡਾ ਜਿਹੜਾ ਅਟੈਚ ਹੋਣਾ, ਠੀਕ ਹੈ ਜੀ। ਤੇ ਉਹਦੇ ਲਈ ਇੱਕ ਹੋਰ ਡਾਕੂਮੈਂਟ ਚਾਹੀਦਾ, ਜਿੱਦਾਂ ਕਿ ਕੈਂਸਲ ਚੈੱਕ। ਉਹਦੇ ਉੱਤੇ ਤੁਸੀਂ ਕੈਂਸਲ ਲਿਖ ਦੇਣਾ। ਹੁਣ ਸ਼ਾਇਦ ਮੇਰੇ ਕੋਲ ਪੁਰਾਣੀ ਫੋਟੋ ਪਈ ਹੋਈ ਨਾ, ਮੇਰੇ ਫੋਟੋ ਖਿੱਚੀਆਂ ਹੋਣਗੀਆਂ ਮੇਬੀ, ਤਾਂ ਮੈਂ ਲਾ ਦੂੰਗਾ, ਜੇ ਨਾ ਹੋਈ ਤਾਂ ਆਮ ਰੀਅਲੀ ਸੌਰੀ। ਉਹਦੇ ਉੱਪਰ ਕੈਂਸਲ ਲਿਖ ਕੇ ਨਾ ਪਿੱਛੇ ਆਦੇ ਸਿਗਨੇਚਰ ਮਾਰਨੇ ਹੁੰਦੇ ਆ, ਠੀਕ ਹੈ ਜੀ। ਜਿਹੜਾ ਆਪਾਂ ਨੂੰ ਤੁਹਾਡਾ ਅਕਾਊਂਟ ਖੋਲ੍ਹ ਕੇ ਦਿੱਤਾ ਨਾ ਹੁਣ, ਮਤਲਬ ਮਹਿਕਮੇ ਨੇ ਖੋਲ੍ਹਿਆ, ਜੇਕਰ ਤੁਹਾਡਾ ਪੁਰਾਣਾ ਹੈਗਾ ਤਾਂ ਮੈਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦਾ ਵੀ ਤੁਹਾਡੇ ਕੋਲ ਚੈੱਕ ਬੁੱਕ ਹੈਗੀ ਹੈ ਕਿ ਹੈ ਨਹੀਂ, ਬਟ ਕੈਂਸਲ ਚੈੱਕ ਜ਼ਰੂਰ ਚਾਹੀਦਾ ਹੁੰਦਾ, ਠੀਕ ਆ। ਉਹਦੇ ਉੱਪਰ ਕੈਂਸਲ ਲਿਖ ਕੇ ਪਿੱਛੇ ਸਾਈਨ ਮਾਰਨੇ ਹੁੰਦੇ ਆ। ਉਸ ਤੋਂ ਬਾਅਦ ਨੋਮੀਨੀ ਦਾ ਆਧਾਰ ਕਾਰਡ। ਨੋਮੀਨੀ ਤੁਹਾਡਾ ਜੇਕਰ ਤੁਸੀਂ ਮੈਰਿਡ ਹੋ, ਸਪੋਜ਼ ਕਰੋ ਮੁੰਡਾ ਤਾਂ ਉਹਦੀ ਵਾਈਫ ਨੋਮੀਨੀ ਹੋਊਗੀ, ਜੇਕਰ ਕੁੜੀ ਮੈਰਿਡ ਆ ਤਾਂ ਉਹਦਾ ਹਸਬੈਂਡ ਉਹਦਾ ਨੋਮੀਨੀ ਹੋਊਗਾ। ਤੇ ਜੇਕਰ ਤੁਸੀਂ ਅਨਮੈਰਿਡ ਹੋ, ਚਾਹੇ ਕੁੜੀ ਹੈ ਚਾਹੇ ਮੁੰਡਾ, ਤਾਂ ਉਹ ਫਿਰ ਆਪਦੇ ਫਾਦਰ ਜਾਂ ਮਤਲਬ ਕਿ ਮਦਰ ਦਾ ਜਿਹੜਾ ਤੁਸੀਂ ਨੋਮੀਨੀ ਬਣਾਉਣਾ ਚਾਹੁੰਦੇ ਹੋ। ਨੋਮੀਨੀ ਤੁਸੀਂ ਸਮਝਦੇ ਹੋ, ਸਾਰੇ ਪੜ੍ਹੇ ਲਿਖੇ ਹੋ, ਠੀਕ ਹੈ, ਮੈਨੂੰ ਦੱਸਣ ਦੀ ਲੋੜ ਨਹੀਂ ਨੋਮੀਨੀ ਕੀ ਚੀਜ਼ ਹੁੰਦੀ ਆ। ਤਾਂ ਉਹਦਾ ਤੁਸੀਂ ਆਧਾਰ ਕਾਰਡ ਨਾਲ ਲਾ ਦਿਓ। ਫਿਰ ਤੁਹਾਡੀ ਇਹ ਗਲਤ ਲਿਖਿਆ ਹੋਇਆ ਤੇ ਮੈਂ ਸੌਰੀ, IHRMS ID ਹੁੰਦੀ ਆ ਆਪਣੀ, ਠੀਕ ਆ। ਉਹਦੇ ਵਿੱਚ ਆਪਣੀਆਂ ਜੋ ਵੀ ਬਾਇਓਡਾਟਾ ਹੁੰਦਾ ਆਪਣਾ, ਕਦੋਂ ਆਪਣੀ ਜੁਆਇਨਿੰਗ ਹੋਈ ਆ, ਕਦੋਂ ਆਪਾਂ ਕਿੱਥੇ ਪੋਸਟਿੰਗ ਆ, ਸਾਰੀ ਸਰਵਿਸ ਬੁੱਕ ਹੁੰਦੀ ਹੈ ਕਹਿਣ ਦਾ ਮਤਲਬ। ਉਹਦੀ ਜਿਹੜੀ ਮਤਲਬ ਕਿ ਆਪਾਂ ID ਨਾਲ ਲਾਉਣੀ। ਫਿਰ ਆਪਣਾ ਮੋਬਾਈਲ ਨੰਬਰ, ਠੀਕ ਆ, ਈਮੇਲ ਜੋ ਵੀ ਤੁਹਾਡਾ ਸਹੀ ਹੈਗਾ ਉਹ ਵਿੱਚ ਐਡ ਕਰਨਾ। ਫਿਰ ਪਾਸਪੋਰਟ ਸਾਈਜ਼ ਫੋਟੋਆਂ, ਠੀਕ ਆ। ਤੇ ਇਹਦਾ ਜਿਹੜਾ ਤੁਸੀਂ ਨਾ ਦੋ ਦੋ ਮਤਲਬ ਕਾਪੀਆਂ ਕਰਵਾ ਕੇ ਰੱਖੋ, ਦੋ ਤੋਂ ਜ਼ਿਆਦਾ ਵੀ ਕਰਵਾ ਲਿਓ। ਕਈ ਵਾਰੀ ਮਤਲਬ ਔਨ the spot ਕਈ ਵਾਰੀ ਖਰਾਬ ਹੋ ਜੇ ਤੇ ਫਿਰ ਤੁਸੀਂ ਤੰਗ ਪਰੇਸ਼ਾਨ ਹੋਵੋਗੇ ਨਾ। ਇਸ ਕਰਕੇ ਤੁਸੀਂ ਇਹਦੇ ਦੋ ਦੋ ਤਿੰਨ ਤਿੰਨ ਕਾਪੀਆਂ ਬਣਵਾ ਕੇ ਰੱਖ ਲਿਓ, ਠੀਕ ਹੈ। ਜਿੱਦਾਂ ਇੱਕ ਸੈੱਟ ਹੋਊਗਾ, ਦੋ ਸੈੱਟ, ਜਿੱਦਾਂ ਤੁਸੀਂ ਡਾਕੂਮੈਂਟ ਸਬਮਿਟ ਕਰਵਾਏ ਸੀ ਹਨਾ, ਦੋ ਦੋ ਤਿੰਨ ਤਿੰਨ ਕਾਪੀਆਂ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਸਭ ਮਤਲਬ ਬਣਵਾ ਕੇ ਰੱਖੋ ਸੈੱਟ। ਉਸੇ ਤਰ੍ਹਾਂ ਜੋ ਮੈਂ ਡਾਕੂਮੈਂਟ ਦੱਸੇ ਆ ਤੇ ਇਹਨਾਂ ਨੂੰ ਬਾਈਂਡ ਕਰਕੇ ਰੱਖਿਓ। ਤੇ ਬਾਈਂਡ ਕਰਕੇ ਰੱਖਣਾ ਨਹੀਂ ਗਾ, ਮਤਲਬ ਤਿਆਰ ਰੱਖਿਓ, ਤੇ ਜਦੋਂ ਮਤਲਬ ਕਿ ਤੁਹਾਨੂੰ ਕਹਿਣ ਜਾਂ ਤੁਸੀਂ ਆਪ ਜਾ ਕੇ ਪੁੱਛਣਾ ਵੀ ਸਰ ਅਸੀਂ PRAN Card ਬਣਾਉਣਾ, ਵੀ ਸਾਡੀ ਸੈਲਰੀ ਦਾ ਜੋ ਵੀ ਮਤਲਬ ਵੀ ਸਾਡੀ ਸੈਲਰੀ ਆਉਣੀ ਆ, ਉਹਦੇ ਲਈ ਕੀ ਕੀ ਸਾਨੂੰ ਮਤਲਬ ਕੰਮ ਕਰਨੇ ਪੈਣਗੇ, ਤਾਂ ਤੁਹਾਨੂੰ ਉੱਥੇ ਵੀ ਦੱਸ ਦੇਣਗੇ। ਜੇਕਰ ਤੁਸੀਂ ਇਹ ਵੀਡੀਓ ਦੇਖ ਹੀ ਲਈ ਹੈ ਸਾਰੀ ਤੇ ਤੁਹਾਨੂੰ ਇਹ ਤੋਂ ਸਮਝ ਲੱਗ ਗਈ ਹੋਊਗੀ। ਤਾਂ ਇਹ ਭੱਜ ਨੱਸ ਤੁਸੀਂ ਸਾਰੀ ਆਪ ਕਰਨੀ ਆ। ਤੇ ਇਹ ਨਾ ਹੋਵੇ ਕਿਤੇ ਵੀ ਮਤਲਬ ਕਿ ਕਈ ਜ਼ਿਲ੍ਹਿਆਂ ਵਿੱਚ ਕੰਮ ਵਧੀਆ ਚੱਲ ਰਿਹਾ, ਫਾਸਟ ਹੈ, ਔਰ ਕਈ ਜ਼ਿਲ੍ਹਿਆਂ ਦੇ ਵਿੱਚ ਹਜੇ ਮਤਲਬ ਕੰਮ ਇੰਨਾ ਜਿੱਦਾਂ ਕਹਿ ਦਈਏ ਕਿ ਸਪੀਡ ਬਹੁਤ ਸਲੋ ਆ, ਹਨਾ। ਤਾਂ ਇਹ ਚੀਜ਼ ਤੁਸੀਂ ਆਪ ਕਰਵਾ ਲਓ। ਮੈਂ ਜੇ ਹੁਣ ਮੇਰੀ ਸੈਲਰੀ ਆਈ ਜਾਂਦੀ, ਮੈਨੂੰ ਥੋੜ੍ਹੀ ਪਤਾ ਵੀ ਕਿਸੇ ਦੀ ਸੈਲਰੀ ਆਈ ਹੈ ਕਿ ਨਹੀਂ ਆਈ। ਮੇਰੀ ਸੈਲਰੀ ਹਰ ਮਹੀਨੇ ਅਕਾਊਂਟ 'ਚ ਪੈ ਰਹੀ ਆ, ਪਰ ਦੁੱਖ ਉਹ ਬੰਦੇ ਨੂੰ ਆ ਜਿਹੜਾ ਬੰਦਾ ਡਿਊਟੀ ਕਰ ਰਿਹਾ ਪਰ ਉਹਦੀ ਸੈਲਰੀ ਨਹੀਂ ਆ ਰਹੀ। ਚਲੋ ਨਵੇਂ ਆ ਤੁਸੀਂ, ਮੈਂ ਇਹ ਗੱਲ ਮੰਨਦਾ, ਠੀਕ ਆ ਵੀ ਨਵੇਂ ਨੂੰ ਟਾਈਮ ਲੱਗਦਾ, ਸਾਨੂੰ ਵੀ ਲੱਗਿਆ ਸੀਗਾ। 2023 ਵਾਲੇ ਕੈਂਡੀਡੇਟਸ, ਉਹਨਾਂ ਨੂੰ ਵੀ ਘੱਟੋ ਘੱਟ 2.5-3 ਮਹੀਨੇ ਦਾ ਸਮਾਂ ਲੱਗਿਆ ਸੀਗਾ। ਪਰ ਇਹ ਨਹੀਂ ਨਾ ਕਿ ਤੁਸੀਂ ਕਹੋ ਵੀ ਚਲ 2.5-3 ਮਹੀਨੇ ਬਾਅਦ ਆਪੇ ਆ ਜਾਊਗੀ। ਆਪੇ ਨਹੀਂ ਆਊਗੀ, ਇਹ ਤੁਹਾਨੂੰ ਭੱਜ ਨੱਸ ਕਰਨੀ ਪੈਣੀ ਆ, ਖੁਦ ਐਫਰਟਸ ਲਾਉਣੇ ਪੈਣੇ ਆ। ਤੇ ਐਫਰਟਸ ਲਾਓਗੇ ਤਾਂ ਤੁਹਾਡੀ ਪੇ ਛੇਤੀ ਆ ਜਾਊਗੀ, ਨਹੀਂ ਫਿਰ ਆਮ ਸੌਰੀ, ਰੱਬ ਰਾਖਾ। ਤੇ ਹੋ ਸਕਦਾ ਤੁਸੀਂ ਮਤਲਬ ਕਿ ਇਹ ਚੀਜ਼ ਕੰਪਲੀਟ ਕਰ ਲਈ ਹੋਵੇ, ਜੇ ਨਹੀਂ ਕੰਪਲੀਟ ਕੀਤੀ, ਨਹੀਂ PRAN Card ਲਈ ਮਤਲਬ ਤੁਸੀਂ ਅਪਲਾਈ ਕੀਤਾ, ਤਾਂ ਤੁਸੀਂ ਜਲਦੀ ਤੋਂ ਜਲਦੀ ਅਪਲਾਈ ਕਰੋ ਤਾਂ ਕਿ ਜਲਦੀ ਤੋਂ ਜਲਦੀ ਤੁਹਾਡੀ ਨਾਲ ਦਿਆਂ ਦੇ ਨਾਲ ਜਿਹੜੀ ਉਹ ਸੈਲਰੀ ਆ ਜਾਏ। ਨਹੀਂ ਤਾਂ ਇੱਦਾਂ ਹੁੰਦਾ, ਸਾਡੇ ਵਾਰੀ ਕਈ ਜ਼ਿਲ੍ਹਿਆਂ ਦੀ ਸੈਲਰੀ ਪਹਿਲਾਂ ਆ ਗਈ ਸੀਗੀ, ਹਨਾ, ਤੇ ਕਈ ਜ਼ਿਲ੍ਹਿਆਂ ਦੀ ਸੈਲਰੀ ਬਾਅਦ ਚ ਆਈ ਸੀ। ਉਹੀ ਗੱਲ ਵੀ ਕਈ ਜ਼ਿਲ੍ਹਿਆਂ ਦਾ ਕੰਮ ਫਾਸਟ ਹੁੰਦਾ, ਕਈਆਂ ਦਾ ਸਲੋ ਹੁੰਦਾ, ਤੇ ਤੁਸੀਂ ਆਪ ਇਹ ਸਾਰਾ ਕੰਮ ਅਫਸਰਾਂ ਦੀ ਜਿਵੇਂ ਜਾਣਕਾਰੀ ਦੇ ਵਿੱਚ ਲਿਆਓ। ਲੱਗੇ ਹੋਏ ਉਹ ਵੀ ਕੰਮ ਕਰਨ, ਚਲੋ ਥੋੜਾ ਸ਼ਡਿਊਲ ਬਿਜ਼ੀ ਹੁੰਦਾ, ਬਾਹਰ ਡਿਊਟੀਆਂ ਪੈਂਦੀਆਂ ਰਹਿੰਦੀਆਂ ਹਨਾ, ਪਰ ਆਪਦਾ ਕੰਮ ਕਹਿੰਦੇ ਹੁੰਦੇ ਨਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ, ਆਪਣਾ ਕੰਮ ਆਪ ਕਰਵਾਓ ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸੈਲਰੀ ਜਿਹੜੀ ਆ ਉਹ ਛੇਤੀ ਪੈ ਜਾਵੇ ਤੇ ਤੁਸੀਂ ਵੀ ਮਤਲਬ ਗੌਰਮੈਂਟ ਦੇ ਜਿਹੜੇ ਖਜ਼ਾਨੇ ਚੋਂ ਆ ਉਹ ਪੈਸੇ ਲੈ ਸਕੋ, ਹਨਾ। ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਚੰਗੀ ਤਰ੍ਹਾਂ ਧਿਆਨ ਨਾਲ ਦੇਖੀ ਹੋਊਗੀ, ਤੁਹਾਨੂੰ ਸਮਝ ਲੱਗ ਗਈ ਹੋਊਗੀ PRAN Card ਆਪਣਾ ਕਿੰਨਾ ਜ਼ਰੂਰੀ ਹੈ ਸੈਲਰੀ ਆਉਣ ਲਈ। ਤੇ ਗੱਲ ਇਹ ਵੀ ਜਿੰਨਾ ਚਿਰ ਤੁਹਾਡਾ PRAN Card ਨਾ ਅਟੈਚ ਹੋਇਆ, ਤੁਹਾਡੀ ਸੈਲਰੀ ਨਹੀਂ ਆਊਗੀ, ਚਾਹੇ ਸਾਲ ਲੱਗ ਜਾਵੇ PRAN Card ਬਣਦੇ, ਤੁਹਾਡੀ ਸਾਲ ਸੈਲਰੀ ਨਹੀਂ ਆਊਗੀ। ਤੇ ਇੰਨੀ ਗੱਲ ਮੇਰੀ ਨੋਟ ਰੱਖਿਓ ਤੇ ਇਸੇ ਤਰ੍ਹਾਂ ਚੈਨਲ ਨੂੰ ਪਿਆਰ ਕਰਦੇ ਰਹੋ। ਚੈਨਲ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਓ ਸਾਰੇ ਗਰੁੱਪਾਂ 'ਚ ਜਿਹੜੇ ਕਿ ਜਿਨ੍ਹਾਂ ਦਾ ਹਜੇ ਮਤਲਬ ਇਹ ਕੰਮ ਪੈਂਡਿੰਗ ਪਿਆ ਜਾਂ ਆਉਣ ਵਾਲੇ ਜਿਹੜੇ ਤੁਹਾਡੇ ਹੋਰ 2025 ਵਾਲੇ ਹੈਗੇ ਉਹਨਾਂ ਤੱਕ ਜਿਹੜਾ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਸਮਝ ਲੱਗ ਸਕੇ ਵੀ PRAN Card, ਮਤਲਬ PRAN Card ਦੀ ਵੈਲਿਊ ਕੀ ਆ, ਠੀਕ ਆ। ਤੇ ਸੈਲਰੀ ਪਰ ਸੈਲਰੀ ਭਰਤੀ ਹੋਈ, ਸੈਲਰੀ ਫੇਰ ਹੀ ਆਊਗੀ। ਤੇ ਉਮੀਦ ਆ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਇਸੇ ਤਰ੍ਹਾਂ ਆਪਣੇ ਟੌਪਿਕ ਦੱਸਦੇ ਰਹੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਚੰਗੇ ਚੰਗੇ ਵਿਚਾਰ ਜ਼ਰੂਰ ਰੱਖਿਆ ਕਰੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।